ਸਿਮਰਨਜੀਤ ਕੌਰ ਸਿੱਧੂ ਅਤੇ ਟੀਮ ਮੈਂਬਰਾਂ ਵੱਲੋਂ ਤੀਆਂ ਤੀਜ ਦੀਆਂ ਤੀਜ ਮੇਲਾ ਰਾਮਪੁਰਾ ਵਿਖੇ ਕਰਵਾਇਆ ਗਿਆ। ਖਬਰ ਬਠਿੰਡਾ ਤੋਂ। ਮੇਲੇ ਵਿੱਚ ਲੜਕੀਆਂ ਦੀ ਕੋਰੀਓਗ੍ਰਾਫੀ, ਗਿੱਧਾ, ਮਿਸ ਤੀਜ ਮੁਕਾਬਲੇ ਕਰਵਾਏ ਗਏ ਅਤੇ ਜੇਤੂਆਂ ਨੂੰ ਇਨਾਮ ਵੰਡੇ ਗਏ। ਸਿਮਰਨਜੀਤ ਕੌਰ ਸਿੱਧੂ ਨੇ ਦੱਸਿਆ ਕਿ ਇਹ ਮੇਲਾ ਸਾਡਾ ਸਾਰੀਆਂ ਧੀਆਂ ਭੈਣਾਂ ਦਾ ਸਾਂਝਾ ਮੇਲਾ ਹੈ, ਇਸ ਲਈ ਇਸ ਮੇਲੇ ਦੀ ਕੋਈ ਵੀ ਐਂਟਰੀ ਫੀਸ ਨਹੀਂ ਰੱਖੀ ਗਈ। ਅਸੀਂ ਆਪਣੇ ਸੱਭਿਆਚਾਰ ਨੂੰ ਬਰਕਰਾਰ ਰੱਖਦੇ ਹੋਏ ਪੁਰਾਤਨ ਅਤੇ ਰਵਾਇਤੀ ਤਰੀਕੇ ਨਾਲ ਤੀਆਂ ਦਾ ਮੇਲਾ ਕਰਵਾ ਰਹੇ ਹਾਂ। ਮੇਰੇ ਲਈ ਮਾਣ ਵਾਲੀ ਗੱਲ ਹੈ ਕਿ ਇਸ ਮੇਲੇ ਵਿੱਚ ਬਜ਼ੁਰਗ ਔਰਤਾਂ ਨੇ ਵੀ ਹਿੱਸਾ ਲਿਆ ਅਤੇ ਪੁਰਾਣੀਆਂ ਬੋਲੀਆਂ ਅਤੇ ਗਿੱਧਾ ਪਾਇਆ। ਮੇਲੇ ਵਿੱਚ ਆਉਣ ਵਾਲੀਆਂ ਸਾਰੀਆਂ ਹੀ ਧੀਆਂ ਭੈਣਾਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦਾ ਮੇਲਾ ਹਰ ਸਾਲ ਲਗਾਇਆ ਜਾਵੇ ਤਾਂ ਜੋ ਆਪਣੇ ਸੱਭਿਆਚਾਰ ਨੂੰ ਜਿਉਂਦਾ ਰੱਖਿਆ ਜਾਵੇ। ਮੇਲੇ ਦਾ ਸਟੇਜ ਸੰਚਾਲਨ ਮੁਸਕਾਨ ਬਾਂਸਲ ਵੱਲੋਂ ਕੀਤਾ ਗਿਆ। ਸਿਮਰਨਜੀਤ ਕੌਰ ਸਿੱਧੂ ਅਤੇ ਉਸਦੇ ਮੈਂਬਰ ਕੁਲਵਿੰਦਰ ਕੌਰ, ਜੋਤੀ ਮਹਿਰਾ, ਗੁਰਪ੍ਰੀਤ ਕੌਰ, ਸਰਬਜੀਤ ਕੌਰ ਅਤੇ ਮੁਹੱਲਾ ਨਿਵਾਸੀ ਇਸ ਸਮੇਂ ਹਾਜ਼ਰ ਸਨ।
ਦੀ ਛਾਵੇਂ ਨੀ ਕਾਲੀ ਕਾਲੀ ਪੈਰ ਪੱਟ ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਰੋਜ਼ ਰੋਜ਼ ਨੀ ਆਉਣਗੇ ਦਿਨ ਸ਼ਗਨਾਂ ਦੇ, ਰੋਜ਼ ਨੀ ਆਉਣਗੇ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣਗੇ ਦਿਨ ਸ਼ਗਨਾਂ ਦੇ। ਹੋਵੇ
ਚੜਾਉਣ ਨੂੰ ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ।
ਜੇਬ ਵਿੱਚ ਪਾਲਾ ਵੇ ਰੁਮਾਲ ਬਣ ਜਾਂਦੀਆਂ, ਜੇਬ ਵਿੱਚ ਪਾਲਾ ਵੇ ਰੁਮਾਲ ਬਣ ਜਾਂਦੀਆਂ, ਜੇਬ ਵਿੱਚ ਪਾਲਾ ਵੇ ਰੁਮਾਲ ਬਣ ਜਾਂਦੀਆਂ। ਜਦੋਂ ਨੀ ਆਪਾਂ ਦੋਵਾਂ ਨੇ ਵਿੱਚ ਗਿੱਧੇ ਤੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਗਿੱਧੇ ਤੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਗਿੱਧੇ ਤੇ ਨੱਚਣਾ ਨੀ ਆਪਾਂ ਦੋਵਾਂ ਨੇ। ਮੰਜ਼ਿਲ ਦੀ ਵਰਨਾ ਬੋਲਦੀ ਵੇ ਜ਼ਾਲਮਾ, ਜਦੋਂ ਜਵਾਨੀ ਚੜ੍ਹਦੀ ਸੀ ਵੇ ਮੈਂ ਉੱਡਣੇ ਨਾਗ ਵਾਂਗੂ ਲੜਦੀ ਸੀ, ਵੇ ਮੈਂ ਉੱਡਣੇ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ। ਜਦੋਂ ਜਵਾਨੀ ਆਉਂਦੀ ਵੇ ਜ਼ਾਲਮਾ, ਤੁਰਦੀ ਟਾਂਗ ਮਰੋੜਦੀ ਵੇ ਜ਼ਾਲਮਾ, ਤੁਰਦੀ ਟਾਂਗ। ਗੜ ਜਿਹਾ ਹੁਸਨ ਕਿਤੇ ਨਾ ਮੁਕਤਸਰ ਵਰਗੀ ਜੁੱਤੀ, ਬਈ ਪਟਿਆਲੇ ਦੇ ਲੋਕ ਬੁਰੇ ਤੇ, ਪਟਿਆਲੇ ਦੇ ਲੋਕ ਬੁਰੇ ਤੇ ਕੱਢਦੇ ਕਾਲਖ ਪੱਤੀ, ਬਈ ਲੁਧਿਆਣੇ ਜਿਹਾ ਰੋਬ ਕਿਤੇ ਨਾ, ਲੁਧਿਆਣੇ ਜਿਹਾ ਰੋਬ ਕਿਤੇ ਨਾ, ਸਾਡੇ ਵਰਗਾ ਚਿਹਰਾ ਨੱਚ ਲੈ ਹਾਣ ਦੀਏ, ਇਹਦੇ ਸ਼ੌਕ ਦਾ ਕਿਹੜਾ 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 ਨੱਚ ਲੈ। ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ। ਮੈਂ ਪੁੱਛਿਆ ਜੇਠ ਜੀ ਕਿੱਧਰ ਗਈ, ਕਹਿੰਦਾ ਹੈ ਨੀ ਕੋਕੋ ਲੈ ਗਈ। ਮੈਂ ਪੁੱਛਿਆ ਜੇਠ ਜੀ ਕਿੱਧਰ ਗਈ, ਕਹਿੰਦਾ ਹੈ ਨੀ ਕੋਕੋ ਲੈ ਗਈ। ਮੈਂ ਪੁੱਛਿਆ ਜੇਠ ਜੀ ਕਿੱਧਰ ਗਈ, ਕਹਿੰਦਾ ਹੈ ਨੀ ਕੋਕੋ ਲੈ ਗਈ। ਮੈਂ ਪੁੱਛਿਆ ਜੇਠ ਜੀ ਕਿੱਧਰ ਗਈ, ਕਹਿੰਦਾ ਹੈ ਨੀ ਕੋਕੋ ਲੈ ਗਿਆ ਨੀ ਮੇਰਾ ਰੋਗੀ ਦਾ ਆਟਾ, ਨਿਕਲ ਗਿਆ ਨੀ ਮੇਰਾ ਰੋਗੀ ਦਾ ਆਟਾ, ਨਿਕਲ ਗਿਆ ਨੀ ਮੇਰਾ ਰੋਗੀ ਦਾ ਆਟਾ, ਨਿਕਲ ਗਿਆ। ਵਿੱਚ ਪਿੱਪਲ ਪੱਤੀਆਂ ਬਾਹੀ ਚੂੜਾ ਕਰਕੇ ਗਿੱਧਾ ਜੱਟੀਆਂ ਦਾ, ਦੇਖ ਸ਼ਕੀਨਾ ਕਰਕੇ ਗਿੱਧਾ ਜੱਟੀਆਂ ਦਾ, ਦੇਖ ਸ਼ਕੀਨਾ ਕਰਕੇ ਗਿੱਧਾ ਜੱਟੀਆਂ ਦਾ, ਦੇਖ ਸ਼ਕੀਨਾ ਕਰਕੇ ਗਿੱਧਾ ਜੱਟੀਆਂ ਦਾ। ਦਰਾਣੀਆਂ ਜਠਾਣੀਆਂ ਅੱਗੇ ਦੋਵੇਂ ਭੈਣਾਂ ਨੱਚੀਏ ਸਾਰੇ। ਵੇਲੇ ਦੀ ਉਹ ਹਾਣ ਦੀ ਉਹ ਮੇਰਾ ਜੇਠ ਪੂਰੀਆਂ ਵੱਟੇ, ਪੂਰੀਆਂ ਵੱਟੇ। ਤੂੰ ਪੱਤੀ ਤੇਰੀ ਮਾਂ ਵੇ ਜਾ ਮੈਂ ਨੀ ਵਸਣਾ ਨਾਲ ਰਲਾ ਕੇ ਵੇ ਸੋਹਣੇ ਸੋਹਣੇ ਪਾਉਣਾ ਏ ਕੱਪੜੇ, ਵੇ ਸੋਹਣੇ ਸੋਹਣੇ ਪਾਉਣਾ ਏ ਕੱਪੜੇ, ਪੌਣੀ ਮਾਰ ਖਵਾ ਕੇ ਵੇ ਤੂੰ ਮੇਰੇ ਮਨ ਲੱਗਿਆ, ਤੂੰ ਦਾ ਲਾਰਾ ਖਾ ਕੇ ਵੇ ਤੂੰ ਮੇਰੇ ਮਨ ਲੱਗਿਆ। ਹੋਰਾਂ ਦੇ ਤਾਂ ਨਾਮੀ ਪੱਗਾਂ, ਹੋਰਾਂ ਦੇ ਤਾਂ ਨਾਮੀ ਪੱਗਾਂ, ਫਿੱਕੀ ਗੁਲਾਬੀ ਤੇਰੇ ਵੇ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਵੇ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਵੇ ਜਾਦੂ ਕਰ ਦੂੰਗੀ, ਮਗਰ ਫਿਰੇਗਾ। ਤੂੰ ਪੱਤੀ ਤੇਰੀ ਮਾਂ ਵੇ ਜਾ ਮੈਂ ਨੀ ਵਸਣਾ ਨਾਲ ਰਲਾ ਕੇ ਵੇ ਸੋਹਣੇ ਸੋਹਣੇ ਪਾਉਣਾ ਏ ਕੱਪੜੇ, ਵੇ ਸੋਹਣੇ ਸੋਹਣੇ ਪਾਉਣਾ ਏ ਕੱਪੜੇ, ਪੌਣੀ ਮਾਰ ਖਵਾ ਕੇ ਵੇ ਤੂੰ ਮੇਰੇ ਮਨ ਲੱਗਿਆ, ਤੂੰ ਦਾ ਲਾਰਾ ਖਾ ਕੇ ਵੇ ਤੂੰ ਮੇਰੇ ਮਨ ਲੱਗਿਆ।
ਹੋਰਾਂ ਦੇ ਤਾਂ ਨਾਪੀ ਪੱਗਾਂ, ਫਿੱਕੀ ਗੁਲਾਬੀ ਤੇਰੇ ਮੈਂ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਮੈਂ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਮੈਂ ਜਾਦੂ ਕਰ ਦੂੰਗੀ, ਮਗਰ ਫਿਰੇਗਾ। ਸੰਤੋ ਬੰਤੋ ਹੋਈਆਂ ਕੱਲੀਆਂ, ਵੱਡਿਆਂ ਕਰੇ ਦੀਆਂ ਜਾਈਆਂ, ਕਿੱਦਾਂ ਪਾ ਰਹੀਆਂ ਮੁੰਡਾਂ ਤੇ ਪਰਛਾਈਆਂ, ਕਿੱਦਾਂ ਪਾ ਰਹੀਆਂ ਮੁੰਡਾਂ ਤੇ ਪਰਛਾਈਆਂ, ਕਿੱਦਾਂ ਪਾ ਰਹੀਆਂ। ਦਾਲ ਦਲਾਈਏ ਪਹਿਲਾਂ ਲੜੀ ਤੋਂ ਦਾਲ ਦਲਾਈਏ, ਫੇਰ ਦਲਾਈਏ ਛੋਲੇ ਜੱਟੀਏ ਤੇ ਲੱਭਦਾ ਬਰਾਬਰ ਛੋਲੇ ਜੱਟੀਏ ਤੇ ਲੱਭਦਾ। ਵੇ ਕੱਤਣੇ ਨੂੰ ਤਾਰੀਖਾਂ ਲੈ ਜੋ ਮੇਰੇ ਗਈ ਸੀ ਨੀ ਸੌਰਾ ਜੀ ਤੋਂ ਅੱਖ ਬਚਾ ਕੇ, ਬੱਲੇ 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 ਬੱਲੇ, ਨੀ ਸੌਰਾ ਜੀ ਤੋਂ ਅੱਖ ਬਚਾ ਕੇ ਮੇਕਅਪ ਵੱਲ ਹੋ ਚੱਲੀ, ਨੀ ਸੁਰਖੀ ਬਿੰਦੀ ਪਾਊਡਰ ਲਾ ਕੇ, ਨੀ ਸੁਰਖੀ ਬਿੰਦੀ ਪਾਊਡਰ ਲਾ ਕੇ, ਖੇਤਰ ਕਰ ਲੈ ਬੇਬੇ ਪੱਟਦੀ ਫੈਸ਼ਨ, ਸੱਤਰ ਸਾਲ ਦੀ ਬੇਬੇ ਪੱਟਦੀ ਫੈਸ਼ਨ, ਸੱਤਰ ਸਾਲ ਦੀ ਬੇਬੇ ਪੱਟਦੀ ਫੈਸ਼ਨ, ਸੱਤਰ ਸਾਲ ਦੀ ਬੇਬੇ ਪੱਟਦੀ ਫੈਸ਼ਨ। ਨਿਗਾਹ ਬਾਹਰ ਰੱਖਦੀ, ਨਿਗਾਹ ਬਾਹਰ ਰੱਖਦੀ, ਵੱਡੀ ਫੈਸ਼ਨਾਂ ਦੀ ਹੱਥ ਚ ਰੁਮਾਲ ਰੱਖਦੀ, ਵੱਡੀ ਫੈਸ਼ਨਾਂ ਦੀ ਹੱਥ ਚ ਰੁਮਾਲ ਰੱਖਦੀ, ਵੱਡੀ ਫੈਸ਼ਨਾਂ ਦੀ ਹੱਥ ਚ ਰੁਮਾਲ ਰੱਖਦੀ।
ਉਹਦਾ ਕੰਮ ਸਰਕਾਰੀ, ਮੇਰਾ ਤਾਂ ਬੰਦੜਾ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ।
ਨੱਚੀਏ ਆ ਨੀ ਸੁਨੱਖੀਏ, ਦੋਵੇਂ ਭੈਣਾਂ ਨੱਚੀਏ। ਫੁੱਲ ਸਿਰਾਂ ਤੇ ਸੌਂਦੇ, ਤੇਰੀ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ। ਆਉਂਦਾ ਨੀ ਛੋਟਾ ਭੈਣਾਂ ਵਾਲਾ ਨੂੰ ਚੱਲ ਲਾਉਂਦਾ ਨੀ, ਛੋਟਾ ਭੈਣਾਂ ਵਾਲਾ ਨੂੰ ਚੱਲ ਲਾਉਂਦਾ। ਮੇਲਣ ਜੱਟੂ ਮਗਰੇ ਮਗਰੇ ਆ ਗਿਆ, ਮੈਂ ਖਾਂਦੀਆਂ ਖਿੱਲਣ ਜੱਟੂ ਗੋਲ ਗੱਪੇ ਖਾ ਗਿਆ, ਮੈਂ ਖਾਂਦੀਆਂ ਖਿੱਲਣ ਜੱਟੂ ਗੋਲ ਗੱਪੇ ਖਾ ਗਿਆ।
ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ।
ਕਿਆ ਦਿਉਰਾ ਤੇਰਾ ਕੁੜਤਾ।
ਤੁਹਾਨੂੰ ਬਹੁਤ ਸਾਰਿਆਂ ਨੂੰ ਸਾਡੇ ਦਿਲੋਂ ਜੱਜਾਂ ਵੱਲੋਂ, ਤਿੰਨ ਜੱਜਾਂ ਸੀ ਉਹਨਾਂ ਵੱਲੋਂ ਤੁਹਾਨੂੰ ਅਸੀਂ ਬਹੁਤ ਹੀ ਵਧਾਈ ਦਿੰਦੇ ਹਾਂ। ਤੁਸੀਂ ਸਾਰੇ ਹੀ ਵਧਾਈ ਦੇ ਪਾਤਰ ਹੋ, ਜਿਨ੍ਹਾਂ ਨੇ ਆਪਣਾ ਪੁਰਾਣਾ ਵਿਰਸਾ, ਪੰਜਾਬੀ ਵਿਰਸੇ ਨੂੰ ਸਾਂਭ ਕੇ ਰੱਖਿਆ। ਪਰ ਇੱਕ ਗੱਲ ਜ਼ਰੂਰ ਹੈ ਵੀ ਇੰਨੇ ਵੱਡੇ ਕੰਪੀਟੀਸ਼ਨ ਦੇ ਵਿੱਚੋਂ ਜਿਹੜੀ ਸਾਡੀ ਜ਼ਿੰਮੇਵਾਰੀ ਲਾਈ ਗਈ ਹੈ, ਉਹ ਬਹੁਤ ਔਖੀ ਸੀ।
ਸਾਰੇ ਪੱਖਾਂ ਤੋਂ ਦੇਖਣਾ, ਡਰੈਸ ਤੋਂ, ਬੋਲੀਆਂ ਤੋਂ, ਬਾਕੀ ਕਲਚਰ ਤੋਂ, ਡਾਂਸ ਤੋਂ, ਸਾਰੇ ਪੱਖ ਵਿਚਾਰ ਕੇ ਬੱਚੇ ਨੂੰ ਅਸੀਂ ਕੱਢਣਾ ਹੁੰਦਾ ਫਸਟ, ਸੈਕੰਡ, ਥਰਡ।
ਕੀ ਨਾਮ ਹੈ ਜੀ ਆਪਣਾ?
ਹਾਂਜੀ, ਮੇਰਾ ਨਾਮ ਕੁਲਵਿੰਦਰ ਕੌਰ ਗਰੇਵਾਲ।
ਮੈਮ, ਇਹ ਪ੍ਰੋਗਰਾਮ ਕਿੰਨਾ ਵੱਲੋਂ ਤੇ ਕਿੱਥੇ ਕਰਵਾਇਆ ਗਿਆ ਜੀ?
ਮੈਮ, ਇਹ ਅ, ਸਰ, ਇਹ ਸਾਰਾ ਸਾਰਾ ਪ੍ਰੋਗਰਾਮ ਅਸੀਂ ਸਾਰਿਆਂ ਵੱਲੋਂ ਹੀ ਕਰਵਾਇਆ ਗਿਆ ਹੈਗਾ ਤੇ ਇਹ ਸਾਰਿਆਂ ਦੀ ਖੁਸ਼ੀ ਲਈ ਹੈ।
ਸਾਰਾ ਲੇਡੀਜ਼ ਵੱਲੋਂ
ਸਾਲ ਬਾਅਦ ਤਿਉਹਾਰ ਆਉਂਦਾ ਤਾਂ ਸਾਲ ਬਾਅਦ ਅਸੀਂ ਨ- ਤੀਆਂ ਦਾ ਪ੍ਰੋਗਰਾਮ ਕਰਵਾਉਂਦੇ ਆ, ਹਰ ਸਾਲ ਕਰਵਾਉਂਦੇ ਆ ਤੇ ਬੜੀ ਧੂਮਧਾਮ ਨਾਲ ਧਾਮ ਨਾਲ ਕਰਾਉਂਦੇ ਆ।
ਬੱਚੇ ਤੀਆਂ ਦਾ ਪ੍ਰੋਗਰਾਮ ਕਰਾਇਆ ਗਿਆ।
ਕਿੱਥੇ ਕਰਵਾਇਆ ਗਿਆ ਮੈਮ?
ਮੈਂ ਸਰ, ਇਹ ਰਾਮਪੁਰਾ ਰਾਮਪੁਰਾ ਫੂਲ।
ਕਲਗੀਧਰ ਕਲੋਨੀ ਪੰਜ ਨੰਬਰ ਨਾਲ ਲੱਗ ਕੇ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ ਆ। ਮਤਲਬ ਅਸੀਂ ਸਾਰੀਆਂ ਸਹੇਲੀਆਂ ਨੇ ਰਲ ਕੇ ਹੀ ਇਹ ਪ੍ਰੋਗਰਾਮ ਹਰ ਵਾਰ ਕਰਾਉਂਦੇ ਆ। ਇਸ ਵਾਰ ਸਾਡਾ ਇਹਨਾਂ ਨੇ ਬਹੁਤ ਮਤਲਬ ਵੱਡਾ ਯੋਗਦਾਨ ਹੈ ਇਹਦੇ ਵਿੱਚ, ਪ੍ਰੋਗਰਾਮ ਕਰਾਉਣ 'ਚ ਇਹਨਾਂ ਦੇ ਮਤਲਬ ਸਹਾਰੇ ਕਰਾਇਆ ਗਿਆ।